ਹੋ ਤਿੱਖਾ ਚੱਲਦਾ ਸੀਸ ਉੱਤੇ ਆਰਾ, ਮੂੰਹੋਂ ਸਤਨਾਮ ਬੋਲਦਾ। Bhai Matidas Guru Da Piyara, Mukho Satnam Bolda. ਹੋ ਸਿਰੋਂ ਬੰਨ੍ਹ ਕੇ ਤਤੀਰੀ ਖੂਨ ਚੋ ਗਿਆ, ਚੌਂਕ ਚਾਂਦਨੀ ਦਾ ਦਿੱਲੀ ਲਾਲ ਹੋ ਗਿਆ। ਹੋ ਸਿਰੋਂ ਬੰਨ੍ਹ ਕੇ ਤਤੀਰੀ ਖੂਨ ਚੋ ਗਿਆ, ਚੌਂਕ ਚਾਂਦਨੀ ਦਾ ਦਿੱਲੀ ਲਾਲ ਹੋ ਗਿਆ। ਰੋਇਆ ਅੰਬਰ ਵੀ ਹਾਂ, ਹੋ ਰੋਇਆ ਅੰਬਰ ਵੀ ਦੇਖ ਕੇ ਨਜ਼ਾਰਾ, ਮੂੰਹੋਂ ਸਤਨਾਮ ਬੋਲਦਾ। Bhai Matidas Guru Da Piyara, ਮੂੰਹੋਂ ਸਤਨਾਮ ਬੋਲਦਾ। ਆਰਾ ਖਿੱਚਦਾ ਜਲਾਦ ਸੁਣ ਡੋਲਿਆ, ਮੂੰਹੋਂ ਗੱਜ ਕੇ ਸੀ ਮਤੀ ਦਾਸ ਬੋਲਿਆ। ਹੋ ਆਰਾ ਖਿੱਚਦਾ ਜਲਾਦ ਸੁਣ ਡੋਲਿਆ, ਮੂੰਹੋਂ ਗੱਜ ਕੇ ਸੀ ਮਤੀ ਦਾਸ ਬੋਲਿਆ। ਹੋ ਮੇਰਾ ਨਿਭ ਜਾਵੇ ਸਿਦਕ ਪਿਆਰਾ, ਮੂੰਹੋਂ ਸਤਨਾਮ ਬੋਲਦਾ। Bhai Matidas Guru Da Piyara, ਮੂੰਹੋਂ ਸਤਨਾਮ ਬੋਲਦਾ। ਆਰਾ ਕਰਦਾ ਦੋ ਫਾੜ ਹੈ ਸਰੀਰ ਨੂੰ, ਲੋਕ ਵੇਖ ਕੇ ਵਗਾਉਂਦੇ ਅੱਖੋਂ ਨੀਰ ਨੂੰ। ਆਰਾ ਕਰਦਾ ਦੋ ਫਾੜ ਹੈ ਸਰੀਰ ਨੂੰ, ਲੋਕ ਵੇਖ ਕੇ ਵਗਾਉਂਦੇ ਅੱਖੋਂ ਨੀਰ ਨੂੰ। ਡੋਲ ਗਿਆ ਸੀ ਮੁਗਲ ਹਥਿਆਰਾ, ਮੂੰਹੋਂ ਸਤਨਾਮ ਬੋਲਦਾ। Bhai Matidas Guru Da Piyara, ਮੂੰਹੋਂ ਸਤਨਾਮ ਬੋਲਦਾ। ਸਿੰਘ ਅੰਤ ਨੂੰ ਸੀ ਸ਼ਹੀਦੀ ਜਾਮ ਪੀ ਗਿਆ, ਸ਼ੇਰ ਮਰ ਕੇ ਥਰੀਕੇ ਵਾਲੇ ਜੀ ਗਿਆ। ਹੋ ਸਿੰਘ ਅੰਤ ਨੂੰ ਸੀ ਸ਼ਹੀਦੀ ਜਾਮ ਪੀ ਗਿਆ, ਸ਼ੇਰ ਮਰ ਕੇ ਥਰੀਕੇ ਜਾਮ ਪੀ ਗਿਆ। ਗੁਣ ਗਾਉਂਦਾ ਹੈ ਦੇਵ ਜੱਗ ਸਾਰਾ, ਮੂੰਹੋਂ ਸਤਨਾਮ ਬੋਲਦਾ। Bhai Matidas Guru Da Piyara, ਮੂੰਹੋਂ ਸਤਨਾਮ ਬੋਲਦਾ।